ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਸੀ, ਵਧੀਆ।
ਗਾਵਾਂ ਤੁਹਾਡੇ ਵਾਹਵਾ ਕਿੰਨੇ ਲੈ ਗਏ?
ਗਾਵਾਂ ਆਪਾਂ 6 ਪਾਉਣ 7 ਹੀ ਕੋਲੇ, ਇੱਕ ਤੇ ਚਲੋ ਨਹੀਂ ਪਾਉਣੀ।
ਹਾਂਜੀ।
ਤੇ 6 ਪਾਉਣੀਆਂ, ਇਹ ਚਾਰ ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟਾ ਤਦ ਹੀ ਆਪਾਂ ਲੇਟ ਹੋ ਗਏ ਆ।
ਨਵੇਂ ਸ਼ਹਿਰ ਤੋਂ ਆਏ ਬਾਈ, ਹਨਾ?
ਹਾਂਜੀ ਹਾਂਜੀ, ਉਹ ਨਵੇਂ ਸ਼ਹਿਰ ਤੋਂ ਆਏ ਸੀ।
ਜੇਠੂ ਵਾਲੇ ਬਹੁਤ ਪੁਰਾਣੇ ਗਾਹਕ ਆ ਆਪਣੇ।
ਹਾਂਜੀ ਹਾਂਜੀ, ਉਹ ਚਾਰ।
ਜੇਠੂ ਉਧਰ ਪਿੰਡ ਹੈਗਾ ਨਾ ਇੱਕ?
ਹਾਂਜੀ ਹਾਂਜੀ ਹਾਂਜੀ, ਇੱਕ ਤੇ ਆਹ, ਇੱਕ ਉਧਰ ਵੀ ਹੈਗਾ।
ਹਾਂ, ਉਧਰ ਵੀ ਹੈਗਾ।
ਇਹ ਫਿਰ ਚਾਰ ਇਹ ਲੈ ਗਏ।
ਹਾਂ, ਚਲੋ।
ਹਾਂਜੀ। ਇਹ ਆਪਣੇ ਜਦੋਂ ਖੜਨੀਆਂ ਇਹਨਾਂ ਨੇ 2-3 ਮਹੀਨੇ ਬਾਅਦ ਚਾਰ ਚਾਰ ਪੰਜ ਪੰਜ ਇਕੱਠੀਆਂ ਹੀ ਖੜਨੀਆਂ ਇਹਨਾਂ ਨੇ।
ਤੇ ਹੁਣ ਦੋ ਹੀ ਆਪਣੇ ਕੋਲ ਲੈ ਕੇ ਜਾਣੇ ਆ। ਚਲੋ। ਤੇ
ਆਉਣਾ ਇਹਨਾਂ ਨੇ ਫੋਨ ਕਰਕੇ ਇੰਨਾ ਹੀ ਪੁੱਛਣਾ ਵੀ ਹੈਗੀਆਂ ਵਾ, ਤੇ ਉਹਨਾਂ ਉਦੋਂ ਹੀ ਆ ਜਾਣਾ ਸਵੇਰੇ ਹੀ।
ਹੈਗੇ ਆ? ਹਾਂ, ਸਾਨੂੰ ਤਾਂ ਦੋ ਹੀ ਆਉਣਾ ਬਸ।
ਹਾਂਜੀ, ਹੁਣ ਫਿਰ ਦੋ ਹੀ ਆ ਜੀ।
ਆ ਜਾਓ ਫਿਰ। ਕਿੰਨਾ ਟਾਈਮ ਹੋ ਗਿਆ ਸੂਈ ਜੀ ਨੂੰ?
ਸੂਈ ਨੂੰ ਸੰਦੀਪ ਜੀ ਇਹਨੂੰ 5-6 ਦਿਨ ਹੋਏ ਆ।
ਅੱਛਾ।
ਹਾਂਜੀ ਹਾਂਜੀ, ਕਿਉਂਕਿ ਉਹ ਗਾਂ ਲੈਂਦੇ ਵੱਡੀ 20-22 ਕਿਲੋ ਵਾਲੀ, ਉਹ ਫਿਰ ਛੋਟੀ ਗਾਂ ਨਹੀਂ, ਇਹਨੂੰ 5-6 ਦਿਨ।
ਹਾਂਜੀ ਹਾਂਜੀ। ਆ ਬੱਚਾ
ਹਾਂਜੀ, ਵੱਛਾ ਮਗਰ। ਤੇ ਇਹਦੇ ਕੋ ਦੁੱਧ ਸੰਦੀਪ ਜੀ ਹੁਣ ਹੋਊਗਾ 11 ਹੋ ਜੇ 12 ਹੋ ਜੇ, 5-6 ਦਿਨਾਂ ਦੀ ਥੱਲੇ ਸੂਈ ਥੱਲੇ 11 ਕਿਲੋ ਦੁੱਧ ਹੈਗਾ ਜੀ।
ਤੇ ਖੋਲੀਏ, ਇੰਨਾ ਹੈਗਾ। ਤੋਰੋ ਫਿਰ। ਲਓ ਜੀ, ਕਰੋ ਚੈੱਕ ਕਰਾ ਦੀ। 11-12 ਕਿਲੋ ਇਸ ਟਾਈਮ ਦੁੱਧ ਹੈਗਾ ਤੇ ਭਾਅ ਭੂਆ ਵੇਖ ਲਿਆ ਜੀ ਕਰਨਾ ਬਾਈ ਦੇ।
ਭਾਅ ਸੰਦੀਪ ਜੀ ਲੋਟ ਹੀ ਕਰ ਦੇਣਾ।
ਜੈ ਜੀ ਕਰ ਦਿੰਦੇ ਅੱਜ।
ਜੈ ਜੀ।
ਚੁਆਪ ਸਮਾ ਵਧੀਆ ਹਨਾ ਜੀ।
ਚਵਾ ਪਸਮਾ ਵਧੀਆ ਹੈ, ਠੰਡੀ ਸੀਲ, ਕੋਈ ਇਹੋ ਜੀ ਗੱਲਬਾਤ ਨਹੀਂ।
ਬੋਲੋ ਜੀ।
ਸੰਦੀਪ ਜੀ ਮੁੱਲ ਤੇ ਭਾਵੇਂ 40 45 ਜੋ ਮਰਜੀ, ਇੱਕੋ ਗੱਲ 36,000 ਦੀ ਦੇ ਦਈਏ, ਹਜ਼ਾਰ ਹੋਰ 34 ਦੀ ਦੇ ਦਾਂਗੇ।
35,000 ਦੀ,
ਬਾਕੀ ਮਾਨਤਾਨ ਹੋ ਜਾਊਗਾ ਕੋਈ ਵੀਰ ਫੋਨ ਲਾਵੇ।
34,000 ਦੀ ਚੱਲਣ ਦੋ। ਉਹਨੇ ਫੋਨ ਫਾਨ ਲਾਇਆ ਜੇ ਮਾਨਸਰ ਕਰ ਦੇਣਗੇ ਤੁਹਾਡਾ ਪੂਰਾ ਜ਼ੋਰ।
ਹਾਂਜੀ
ਚਲੋ ਲੈ ਚਲੋ। ਹਜੇ ਤਾਂ ਬਦਲਾ ਦੁੱਧ ਅੱਜ ਬੈਠ ਨੇ ਪੂਰਾ।
ਹਾਂਜੀ ਹਾਂਜੀ, ਇਸ ਲਈ 5-6 ਦਿਨ ਹੋਏ ਆ, ਆਪਾਂ ਉਹਨਾਂ ਕੇ ਇਸੇ ਕਰਕੇ 11 12 ਭਾਵੇਂ ਕੋਈ 2 ਕਿਲੋ ਵਧਾ ਲੇ, ਸੇਵਾ ਕਰੇ ਕੋਈ ਫੇਰ ਹੀ ਵੱਧਦੀਆਂ ਜੇ।
ਹਾਂ, ਬਸ ਬਸ ਠੀਕ ਆ।
ਹਾਂਜੀ, ਹੈ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਚਲੋ। ਹਾਂ, ਆਹ ਸੰਧੂ ਸਾਹਿਬ ਫਿਰ।
ਇਹ ਸੰਦੀਪ ਜੀ ਪਹਿਲਣ ਸੂਈ ਜੇ, ਇਹਦੇ ਮਗਰ ਵੱਛੀ ਆ, ਇਹ ਪਰਸੋਂ ਚੌਥ ਦੀ ਸੂਈ ਆ, ਇਹਨੂੰ 3 ਦਿਨ ਹੋਏ ਵੱਛੀ ਦਾ ਨਾੜੂ ਨਾਲ ਜੇ।
ਅੱਛਾ, ਪਹਿਲਾ ਸੂਆ। ਠੀਕ ਆ।
ਹਾਂਜੀ,
ਇਹ ਕਿੰਨਾ ਬੋਲਾ ਜੀ ਫਿਰ?
ਇਹ ਸੰਦੀਪ ਜੀ 10 ਹੋ ਜੇ 11 ਹੋ ਜੇ, ਇੱਥੇ 10 ਕਿਲੋ ਇਹਦੇ ਕੋਲ ਪੱਕਾ ਜੇ।
ਅੱਛਾ, 10 ਕਿਲੋ ਪੱਕਾ ਹੀ ਹੈ ਨਾ।
ਹਾਂਜੀ,
ਲਓ ਜੀ, ਵੈੜ ਚੰਗੀ ਆ, ਬਹੁਤ ਸੋਹਣੀ, ਇੱਕੋ ਰੰਗ ਕਾਲੀ ਸ਼ਾਹ।
ਪਹਿਲਾ ਸੂਆ ਇੱਕੋ ਰੰਗ ਦੀ ਆ,
ਹੂੰ,
ਬਸ ਸਿੰਗ ਆਏ ਆ, ਉਹ ਤਾਂ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਐ ਠੰਡੀ ਸੀਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ। ਹਾਂ, ਠੀਕ ਆ।
ਐ ਵੇਖੋ ਰਾਜੀ ਕਿੰਨੀ ਸੰਦੀਪ ਜੀ, ਐ ਵਾਲ ਜਿੱਦਾਂ ਕਹਿੰਦੇ ਨਾ ਵੀ ਪੂਛ ਤੇ ਉਹ ਵੀ ਨਹੀਂ ਚਿੱਟਾ ਹੈਗਾ।
ਇਹਦਾ ਹੋਰ ਮੁੱਲ? ਇਹਦਾ ਮੁੱਲ?
ਇਹਦਾ ਮੁੱਲ ਸੰਦੀਪ ਜੀ ਕਰਨ ਨੂੰ ਤੇ ਭਾਵੇਂ 50 ਹੀ ਕਰਦੇ, ਇਹ ਦੁੱਧ 15 ਕਿਲੋ ਪਾਊ ਪਹਿਲਾਂ ਨਹੀਂ, ਇਸ ਟਾਈਮ 10 ਕਿਲੋ ਪਰਸੋਂ ਦੀ ਸੂਈ ਥੱਲੇ।
ਠੀਕ ਆ।
ਇਹ ਦੇ ਦਿਆਂਗੇ ਸੰਦੀਪ ਜੀ 34,000 ਦੀ ਦੇ ਦਾਂਗੇ।
ਠੀਕ ਆ, ਚੱਲਣ ਦੇ।
ਹਾਂ, ਸੇਮ ਹੀ ਹੋ ਗਿਆ, ਇਹ 32 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਹੋ ਜੂ ਪੂਰੇ 31,000 ਦੀ ਜੈਸ ਨੋ ਜੇ।
ਚਲੋ 32 32 ਆ। 31,000 ਦੀ ਯੈਸ ਨੋ। ਲੈ ਵੀ ਚੱਕੋ ਕਰਾਂ ਦੀ, ਲੈ ਚਲੋ ਟਾਈਮ ਸਾਰੇ।
ਭਾਅ ਵੇਖ ਲਓ ਹੁਣ ਬਾਈ, ਬਿਲਕੁਲ ਜਾਇਜ਼ ਕੀਮਤ ਆ ਤੇ ਦੋ ਹੀ ਵਹਿੜਾਂ, ਦੋਵੇਂ ਕੁਆਲਿਟੀ ਵਾਲੀਆਂ। ਬਾਕੀ ਮੇਰਾ ਵੀ ਇੱਥੇ ਆ ਕੇ ਚੁਆਈ ਚੈੱਕ ਪਾਸ ਹਨਾ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਇੱਕੋ ਮਿੰਟ, ਕਾਹਲੀ ਪਈ।
ਬੰਨ ਲਓ, ਬੰਨ ਲਓ। ਜਦੋਂ ਮਈਆਂ ਗਾਈਆਂ ਗਈਆਂ ਹੁਣ ਨਾਲ ਹਨਾ।
ਜਦੋਂ ਲਾਗੋਂ ਮਾਲ ਖੁੱਲ੍ਹਾ ਇੱਕ ਤਦ ਵੀ ਡੰਗਰ ਕਾਹਲੇ ਜੇ ਪੈ ਜਾਂਦੇ ਨਾ।
ਹੂੰ ਹੂੰ
ਹੁਣ ਉਹ ਮਗਰ ਕੱਲੀ ਆ, ਉਹ ਬਸ ਗੇੜੇ ਮਾਰੀ ਜਾਂਦੀ ਆ।
ਹੂੰ।
ਇਹ ਬੜਾ ਫਰਕ ਪੈਂਦਾ ਸੀ।
ਚਲੋ ਬੋਲੋ ਨੰਬਰ ਜੀ।
ਨਾਂ ਸੁਖ ਸੰਧੂ ਜੇ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।